ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸਰੀਰ ਦੇਸ਼ ਰਾਮ ਨੈਤਮੈ ਨੇ ਸਰੀਰ ਦੇ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦੇ ਆ ਕਹਿੰਦੇ ਨੇ ਇਤਨਾ ਜਜ਼ਰਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੀ ਅਮ ਹైదరాబాద్ ਨੇ ਬਹੁਤ ਵੱਡਾ ਮੁਸ਼ਾਇਰਾ ਰੱਖਿਆ ਉਸ ਮੁਸ਼ਾਇਰੇ ਚ ਮਿਰਜ਼ਾ ਗਾਲिब ਵੀ ਪਹੁੰਚਿਆ ਸੀ ਪੁਰਾਣੀ ਗੱਲ ਤੇ ਗਾਲिब ਆਪਣੇ ਜ਼ਮਾਨੇ ਦਾ ਬੜਾ ਮਾਇਆਨਾਸ ਸ਼ਾਇਰ ਸੀ ਇਕਬਾਲ ਵੀ ਕਹਿੰਦਾ ਹੈ ਕਿ ਗਾਲिब ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਦਾ ਦਿਮਾਗ ਕਿੰਨਾ ਉੱਚਾ ਸੋਚ ਸਕਦਾ ਹੈ ਤੇ ਕਿੰਨਾ ਗਹਿਰਾ ਸੋਚ ਸਕਦਾ ਹੈ ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ ਮੁੰਝ ਨਹੀਂ ਪਤਾ ਮੈਨੂੰ ਚੱਲਣਾ ਸੀ ਕਹਿੰਦਾ ਮੈਂ ਪਰੇਖੇ ਚ ਰਹਿਣਾ ਸੀ ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਹੈ ਕਿ ਮਨੁੱਖ ਇਤਨਾ ਗਹਿਰਾਈ ਚ ਵੀ ਜਾ ਸਕਦਾ ਹੈ ਇਤਨਾ ਬੁਲੰਦ ਵੀ ਜਾ ਸਕਦਾ ਹੈ ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਵਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜ੍ਹਾਂ ਪਾਤਲ ਤੱਕ ਲੈ ਜਾਣੀਆਂ ਪੈਣਗੀਆਂ। ਇਹ ਰੱਬ ਵੀ ਨਹੀਂ ਹੈ। ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਉੱਚਾ ਵੀ ਨਹੀਂ ਉੱਠ ਸਕੇਗਾ। ਜੋ ਗੱਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ। ਇਕਵਾਲ ਕਹਿੰਦਾ ਇਸ ਬੰਦੇ ਨੂੰ ਪੜ ਕੇ ਮੈਨੂੰ ਪਤਾ ਚੱਲਿਆ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ ਇਤਨਾ ਬੁਲੰਦੀਆਂ ਨੂੰ ਵੀ ਛੂਹ ਸਕਦਾ ਹੈ ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਵਾਲੇ ਅਤਿਅੰਤ ਮੁਫਲਿਸ ਮਸ਼ਾਇਰੇ ਤੋਂ ਬਾਹਰ ਆਇਆ ਤੇ ਇੱਕ ਖਾਨਵਾਰ ਪਹਾੜਾਂ ਦੇ سینੇ چیر ਕੇ ਹੀਰੇ ਲੱਭਦਾ ਹੁੰਦਾ ਸੀ ਅਜੇ ਵੀ ਗੋਲ ਗੁੰਡਾ ਦੀਆਂ ਪਹਾੜੀਆਂ ਵਿੱਚ ਲੋਕ ਹੀ ਲੱਭਦੇ ਹਨ ਭਾਰਤ ਵਿੱਚ ਇੱਕ ਸ਼ਹਿਰ ਦਾ ਨਾਮ ਹੈ ਪੰਨਾ ਮੱਧੇ ਭਾਰਤ ਦਾ ਸ਼ਹਿਰ ਉਹ ਸ਼ਹਿਰ ਦਾ ਨਾਮ ਹੈ ਪੰਨਾ ਕੁਈ 3000 ਬੰਦੇ ਉਹਨਾਂ ਦਾ ਦੰਦਾ ਹੀ ਹੈ ਉਥੇ ਹੀਰੇ ਪੰਨੇ ਲੱਭਦੇ ਰਹਿੰਦੇ ਪਹਾੜਾਂ 'ਚ ਮਿਲਦੇ ਨੇ ਛੋਟੇ ਛੋਟੇ ਤੇ ਉਥੇ ਰਿਆਂ ਨੂੰ ਮਿਲਦੇ ਨੇ ਕਦੀ ਕਦਾਈ ਕਿਸੇ ਨੂੰ ਵੱਡਾ ਵੀ ਲੱਭ ਜਾਂਦੇ ਉਸ ਸ਼ਹਿਰ ਦਾ ਨਾ ਹੀ ਹੈ ਪੰਨਾ ਇਹ ਕੰਮ ਦੰਦਾ ਹੀ ਹੈ 3000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ ਪਹਾੜ ਦੇ 'ਚੋਂ ਹੀਰੇ ਲੱਭਦੇ ਰਹਿੰਦੇ ਪੰਨੇ ਲੱਭਦੇ ਰਹਿੰਦੇ ਫਿਰ ਹైదరాబాద్ ਦੇ ਨੇੜੇ ਵੀ ਇਸ ਤਰ੍ਹਾਂ ਦੇ ਖੋਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ ਉਸ ਖਾਨਵਾਰ ਨੇ ਗਾਲਬ ਨੂੰ ਕਹਿ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਪਹਾੜਾਂ ਦੇ ਸੀਨੇ چیر ਕੇ ਹੀਰੇ ਕਿਵੇਂ ਲੱਭੀਦੇ ਨੇ ਬੰਨੇ ਕਿਵੇਂ ਲੱਭੀਦੇ ਨੇ ਜਵਾਹਰ ਕਿਵੇਂ ਲੱਭੀਦੇ ਨੇ ਔਰ ਤੂੰ ਮਾਲਾ ਮਾਲ ਹੋ ਜਾਏਗਾ ਗਾਲਬ ਕਹਿ ਲਗਾ ਮਿੱਤਰਾ ਫਿਰ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਆਪਣਾ ਹੀ ਸੀਨਾ چیر ਕੇ ਖੁਦਾਈ ਕलाम ਕਿਵੇਂ ਕੱਢੀਦਾ ਹੈ ਰੱਬੀ ਗਿਆਨ ਕਿਵੇਂ ਕੱਢੀਦਾ ਹੈ ਮੈਂ ਤੈਨੂੰ ਦਸਾਂ ਤੂੰ ਮੇਰਾ ਚੇਲਾ ਬਣ ਬੜੇ ਕੀਮਤੀ ਬੋਲ ਉਸਨੇ ਆਖੇ ਨੇ ਸੁਖਨ ਕਿਆ ਕਹਿ ਨਹੀਂ ਸਕਤੇ ਜੋ ਆ ਹੂੰ ਜੋ ਜੋਹਰ ਦਾ ਜਿਗਰ ਕਿਆ ਹਮਨੇ ਹੀ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਕਹਿੰਦਾ ਪਹਾੜਾਂ ਦੇ ਸੀਨੇ ਤੇ ਮੈਂ ਤਾਂ ਚੀਰਾਂ ਜਿਵੇਂ ਆਪਣਾ ਸੀਨਾ ਨਾ ਰੱਖਦਾ ਤੂੰ ਚੀਰ ਪਹਾੜਾਂ ਦੇ ਸੀਨੇ ચમਕਦੇ ਪੱਥਰ ਤੈਨੂੰ ਮਿਲਣਗੇ ਮੈਂ ਚੀਰਾਂਗਾ ਆਪਣਾ ਸੀਨਾ ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਰੱਬੀ ਗਿਆਨ ਮੈਨੂੰ ਮਿਲੇਗਾ ਹਿੰਦੂਆਂ ਨੂੰ ਸਮਝਾਣ ਦਾ ਤੇ ਕਹਿਣ ਦਾ ਡੰਗ ਨਹੀਂ ਆਇਆ ਬਈ ਹਨੂਮਾਨ ਨੇ ਆਪਣਾ ਸੀਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਉਹੀ ਹੈ ਹਨੂਮਾਨ ਦੇ ਨਾਲ ਵੀ ਜੋ ਗੱਲ ਬਹਿ ਰਿਹਾ ਪਰ ਮਿਥਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ ਪ੍ਰਸੰਨ ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਵੀ ਤੂੰ ਮਦਦ ਬਹੁਤ ਕੀਤੀ ਸੇਵਾ ਬਹੁਤ ਕੀਤੀ ਹੈ ਮੈਂ ਤਾਜ ਪੋਸ਼ੀ ਦੇ ਸਮੇਂ ਜਦ ਰਾਮਨ ਦੀ ਤਾਜ ਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਇਹ 12ਵਾਂ ਦੋ ਪੱਥਰ ਚੁਕਲੇ ਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ ਫਿਰ ਦੂਜਾ ਤੋੜਦਾ ਹੈ ਫਿਰ ਤੀਜਾ ਤੋੜਦਾ ਹੈ ਸੀਤਾ ਦੀ ਜ਼ੁਬਾਨ ਚੋਂ ਨਿਕਲਿਆ ਵਾਨਰ ਆਖਰ ਬੰਦਰ ਨਹੀਂ ਸੀ ਜਿਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਆ ਵਨਨਰ ਜੰਗਲ ਦੇ ਚ ਰਹਿਣ ਵਾਲਾ ਨਰ ਸ਼ਹਿਰ ਦੇ ਚ ਰਹਿਣ ਵਾਲਾ ਨਹੀਂ ਪਿੰਡ ਦੇ ਚ ਰਹਿਣ ਵਾਲਾ ਨਹੀਂ ਵਾਨਰ ਵਨ ਦੇ ਚ ਰਹਿਣ ਵਾਲਾ ਬਨ ਦੇ ਚ ਰਹਿਣ ਵਾਲਾ ਬਨਨਰ ਜੰਗਲ ਦਾ ਆਦਮੀ ਜੰਗਲ ਦੇ ਚ ਰਹਿਣ ਵਾਲਾ ਬੰਦਰ ਨਹੀਂ ਸੀ ਮਨੁੱਖ ਸੀ ਔਰ ਇਸ ਤਰ੍ਹਾਂ ਦੀ ਉੱਚੀ ਜ਼ਿੰਦਗੀ ਤੇ ਸੋਚ ਨਹੀਂ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੀ ਕੀਮਤੀ ਤੈਨੂੰ ਮੈਂ ਮਾਲਾ ਦਿੱਤੀ ਔਰ ਇਹ ਮਾਲਾ ਰਾਮ ਨੂੰ ਵੀ ਬੜੀ ਪਿਆਰੀ ਹੈ ਉਹਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸਵਾਦ ਦੀ ਤੋਹਿੰਨ ਕਰ ਰਹੇਂ ਤੋੜੀ ਜਾ ਰਹੇਂ ਤੋੜੀ ਜਾ ਰਹੇਂ ਕਿਉਂ ਹਨੂਮਾਨ ਕਹਿੰਦੇ ਨੇ ਮੈਂ ਰਾਮ ਦੇਖ ਰਹੇ ਆ ਇਹਦੇ ਚ ਰਾਮ ਹੈ ਕਿ ਨਹੀਂ ਤੂੰ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਇਹ ਜੜ ਚੀਜ਼ ਦੇ ਚਰਾਮ ਨਹੀਂ ਆਉਂਦਾ ਮੋਤੀ ਜੜ ਨੇ ਜੜ ਦੇ ਚ ਰਾਮ ਨਹੀਂ ਆਉਂਦਾ ਇਤਨੀ ਕੇ ਸਮਝ ਆਉਣੀ ਚਾਹੀਦੀ ਮਾਲਾ ਚੁੱਕ ਕੇ ਪਰੇ ਪਵਾਈ ਕਹਿੰਦੇ ਕਿ ਜਿੱਦੇ ਚ ਰਾਮ ਨਹੀਂ ਤੋ ਫਿਰ ਮੈਂ ਕੀ ਕਰਨਾ ਹੈ ਐ ਲੋ ਫਿਰ ਉਹ ਸੀਤਾ ਵੀ ਪੜੀ ਲਿਖੀ ਸੋਜਵਾਨ ਕਹਿੰਦੇ ਹਨਵੰਤ ਤੇ ਸਰੀਰ ਜੜ ਹੈ ਪੰਜੇ ਦੇ ਪੰਜੇ ਤਤ ਜੜ ਨੇ ਅਗਨੀ ਜੜ ਹੈ ਪਾਣੀ ਜੜ ਹੈ ਪ੍ਰਿਥਵੀ ਜੜ ਹੈ ਆਕਾਸ਼ ਜੜ ਹੈ ਪਵਨ ਜੜ ਹੈ ਤੇ ਪੰਜ ਤਤਾਂ ਦਾ ਇਹ ਸਰੀਰ ਹੈ ਤੇ ਜਿਸ ਵਿੱਚ ਰਾਮ ਨਹੀਂ ਹੈ ਤੋ ਕਹਿੰਦਾ ਮੈਨੂੰ ਨਹੀਂ ਚਾਹੀਦਾ ਤੋ ਫਿਰ ਸਰੀਰ ਕਿਉਂ ਰੱਖੇ ਤੇ ਵੀ ਜੜ ਹੈ ਇਹਨੂੰ ਕਿਉਂ ਚੁੱਕੀ ਫਿਰਦਾ ਉਹ ਥੋੜੀ ਰੋਸ ਦੀ ਚਾਹੀਏ। ਬੇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਤੇ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾ ਸਮਝੀ ਦੀਏ। ਨਾ ਸਮਝੀ ਦੀ ਨਹੀਂ ਕਰ ਰਿਹਾ ਸੀ। ਇਹ ਸਰੀਰ ਜੜ ਹੈ। ਫਿਰ ਇਹ ਕਿਉਂ ਰੱਖਿਆ ਹੋਇਆ ਹੈ? ਹਨੂਮਾਨ ਕਹਿੰਦਾ ਮਾਂ ਗੱਲ ਸੁਣ। ਅਗਰ ਸਰੀਰ ਦੇਸ਼ ਰਾਮ ਨਹੀਂ ਤਾਂ ਮੈਨੂੰ ਸਰੀਰ ਦੇ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦੇਣਾ। ਕਹਿਨੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ। ਉਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਆਮ ਦੀ ਧੁਨੀ ਨਿਕਲੀ ਗੁਰੂ ਮੁਖ ਰੋਮ ਰੋਮ ਹਰ ਦਿਆਈ ਕਈ ਦਫਾ ਜਜ਼ਬੇ ਇਤਨੇ ਉਮੜਦੇ ਨੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ ਜਿਵੇਂ ਪਿੱਛੇ ਹੜ ਆ ਰਿਹਾ ਹੋਵੇ ਪਾਣੀ ਦਾ ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਗਾਈਏ ਉਸ ਨੂੰ ਗੁਜ਼ਾਰੀਏ ਕਿੱਥੇ ਇੰਨਾ ਪਿੱਛੇ ਹੜ ਆ ਰਿਹਾ ਜਜ਼ਬਿਆਂ ਦਾ ਹੜ ਭਾਵਨਾਵਾਂ ਦਾ ਹੜ प्रेम ਦਾ ਹੜ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਬਹਿ ਜਾਂਦੀ ਹੈ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਹੈ ਮੈਂ ਗ੍ਰੰਥਾਂ ਦੇ ਚ ਪੜਿਆ ਐਸਾ ਸੀ ਪਰ ਮੇਰੀ ਤਰਕ ਬੁੱਧੀ ਰਹੀਏ ਬਚਪਨ ਤੋਂ ਮੈਂ ਮੰੰਦਾ ਨਹੀਂ ਸੀ ਐਸਾ ਮੈਂ ਮੰੰਦਾ ਨਹੀਂ ਸੀ ਪੜਿਆ ਮੈਂ ਸੁਮੀ ਰਾਮ తీర్థ ਬਾਰੇ ਵੀ ਸੀ ਪੜਿਆ ਮੈਂ ਸੰਤ ਬਾਬਾ ਅਤਰ ਸਿੰਘ ਬਾਰੇ ਵੀ ਸੀ ਸੇਵਾਦਾਰ ਰਾਤ ਨੂੰ संत बाबा अतर सिंह ਦੇ ਕਮਰੇ ਚ ਲਾ ਗਿਆ ਗਿਆ ਇਸ ਵਾਸਤੇ ਕਮਰੇ ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ ਤੇ ਸੇਵਾਦਾਰ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨੇ ਨੀਂਦ ਦੇ ਚ ਕੋਈ ਹੋਰ ਆਦਮੀ ਚਲਾ ਗਿਆ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸ ਨੂੰ ਬੈਠਣਾ ਚਾਹੀਦਾ ਇਸ ਬੋਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚ ਲਾ ਗਿਆ ਭਈ ਉਹਨਾਂ ਨੂੰ ਮੈਂ ਕਹਾਂ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਰ ਆ ਕੇ ਬੈਠ ਕਿਸੇ ਹੋਰ ਕਮਰੇ ਚ ਬੈਠ ਜਿਵੇਂ ਬਾਬਾ ਜੀ ਸੁੱਤੇ ਵੇਨ ਉੱਥੇ ਜਪਦਾ ਪਏ ਪਰ ਕਮਰੇ ਚ ਕੀ ਦੇਖ ਰਿਹਾ ਕੱਲੇ ਬਾਬਾ ਜੀ ਨੇ ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ ਵਾਹਿਗੁਰੂ ਵਾਹਿਗੁਰੂ ਮੂੰਹ ਬੰਦ ਸੀ ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ ਰੌਂਗ ਤੇ ਖੜੇ ਸਾਂ ਅਭਿਆਸੀਆਂ ਕੋਲ ਮੈਂ ਸੁਣਿਆ ਔਰ ਇਹ ਭਗਤ ਵਾਲੇ ਚ ਪੜਿਆ ਲੇਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨ੍ਹਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਔਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਬੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰਦੇ ਆਵੇ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਹੈ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾ ਸੀਰਾ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਕਿ ਕੋਈ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਹਰੋਂ ਪਾਸੇ ਜਿੱਥੇ ਵੀ ਪੁਰਾਣ ਰਾਹੀਂ ਪੁਰਾਣ ਰਾਹੀਂ ਕਿਸੇ ਵੀ ਸੰਤ ਦੇ ਕਲਾਮ ਰਾਹੀਂ ਇਹ ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੁੰਦਾ ਤੂੰ ਸਿਰਫ ਦੋ ਹੀ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰੂ ਵਰਜਨ ਦੇਤੇ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਇਹ ਪ੍ਰਭ ਮੈਨੂੰ ਕਰੋੜਾ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾ ਕੰਨਾਂ ਦਾ ਕੀ ਕਰੋਗੇ ਹਰ ਜਸ ਸੁਣੀਏ ਅਵਨਾ ਸੀ ਰਾਮ ਤੇਰੇ ਜਸ ਵਿੱਚ ਇਤਨਾ ਆਨੰਦ ਹੈ ਆਨੰਦ ਹੈ ਆਨੰਦ ਦਾ ਸਾਗਰ ਹੈ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ بڑے ਛੋਟੇ ਨੇ ਮੈਨੂੰ ਕਰੋੜਾ ਕੰਨ ਦੇ ਮੈਂ ਹਰ ਪਾਸੇ ਸੁਣਾਂ ਪਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾ ਜ਼ਬਾਨ ਦੇ ਕੀ ਇੱਕ ਜ਼ਬਾਨ ਦਿੱਤੀ ਮੇਰੇ ਨਾਮ ਜਪਣ ਦੇ ਜੇਤਨਾ रस ਇਤਨਾ ਆਨੰਦ ਇੱਕੋ ਹੀ ਜ਼ਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਨੇ ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ ਬਣ ਜਾਂਦੇ ਨੇ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਗੁਰਮੁਖ ਰੋਮ ਰੋਮ ਹਰਿਆ ਦੇ ਤੀੜੀ ਗੜਵਾਲ ਦਾ ਰਾਜਾ ਤੇ ਸਵਾਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ ਉਹਦੇ ਵੀ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਨਿਕਲੇ ਸੀ ਰਾਤ ਦਾ ਵਕਤ ਉਹਨਾਂ ਦੇ ਮਹਿਮਾਨ ਆਨੇ ਠਹਿਰੇ ਆਇਆ ਠਹਿਰਾਇਆ ਉਹਨਾਂ ਨੇ ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾਰ ਲਿਆ ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਰਤਾ ਲਿਖੀ ਸਵਾਮੀ ਰਾਮ ਦੀ ਤੋ ਕਹਿਣ ਤੋਂ ਮਰਾਦ ਜਦ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾ ਨੂੰ ਹਾਂ ਸਰੀਰ ਭਾਵੇਂ ਜੜ ਹੈ ਹਨੂਮੰਤ ਇਸ ਜੜ ਦੇ ਵਿੱਚ ਵੀ ਰਾਮ ਹੈ ਭਾਵੇਂ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਐਸੀ ਜਗਾ ਨਹੀਂ ਜਿੱਦੇ ਚ ਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਸਭ ਕੁਝ ਤੇ ਰਾਮ ਦੇ ਚ ਹੈ ਸਭ ਕੁਝ ਤੇ ਪ੍ਰਮਾਤਮਾ ਦੇ ਚ ਹੈ ਉੱਥੇ ਸੀਤਾ ਦੇ ਹੱਥ ਜੁੜਦੇ ਸੀ ਗ਼ਾਲिब ਕਹਿੰਦਾ ਸੁਖਨ ਕਿਆ ਕਹਿ ਨਹੀਂ ਸਕਤੇ ਜੋਆ ਹੂੰ ਜੋ ਜੋਹਰ ਕ ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਪਹਾੜਾਂ ਦੇ ਸੀਨੇ ਮੈਂ ਤਾਂ ਚੀਰਾ ਜਿਵੇਂ ਆਪਣਾ ਸੀਨਾ ਨਹੀਂ ਰੱਖਦਾ ਗਦਵੀ ਪ੍ਰਭੂ ਦਾ ਨਾਮ ਪ੍ਰਗਟ ਹੁੰਦਾ ਆਪਣੇ ਸੀਨੇ ਚ ਪ੍ਰਗਟ ਹੁੰਦਾ ਹੈ। ਖੁਦਾਈ ਕਰਨੀ ਪੈਂਦੀ ਹੈ। ਠੀਕ ਹੈ, ਮਨੁੱਖ ਨੇ ਜ਼ਮੀਨ ਦੀ ਖੁਦਾਈ ਕੀਤੀ, ਜ਼ਮੀਨ ਨੇ ਬੜਾ ਅਨਧਨ ਦਿੱਤਾ ਹੈ। ਪਹਾੜਾਂ ਨੇ ਬਹੁਤ ਕੁਝ ਦਿੱਤਾ ਹੈ। ਸਾਗਰ ਨੇ ਬਹੁਤ ਕੁਝ ਦਿੱਤਾ ਔਰ ਦੇ ਰਿਹਾ ਹੈ। ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲੈ ਆਏ, ਪਤਾ ਹੈ ਕੱਲ ਕੀ ਲੈ ਆਵੇ। ਲੇਕਿਨ ਜੋ ਕੁਝ ਵੀ ਲੈ ਆਏਗਾ, ਲੋੜਾਂ ਦੀ ਪੂਰਤੀ ਹੋਵੇਗੀ, ਆਨੰਦ ਨਹੀਂ ਮਿਲੇਗਾ। ਸੁਖ ਨਹੀਂ ਮਿਲੇਗਾ। ਉਹ ਤੇ ਉਸ ਦਿਨ ਮਿਲੇਗਾ ਜਦ ਜੀਵਨ ਵਿੱਚ ਖੋਜ ਕਰੇਗਾ। ਤਾਂ ਪਤਸ਼ਾਦੀ ਬਾਣੀ ਕਹਿੰਦੀ ਹੈ ਇਸ ਮਨ ਨੂੰ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾਉ ਨਿਹ ਦਪਾਈ ਇਸ ਦੀ ਖੋਜ ਕਿਵੇਂ ਕਰੀਏ ਕਿਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਤਾਂ ਕਿ ਤੁਹਾਡੇ ਵਿੱਚ ਕੋਈ ਇੱਕਦ ਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਹੈ ਕਰਨੀ ਹੈ ਤਾਂ ਫਿਰ ਇਹ ਕਥਾ ਕੀਤੀ ਹੋਈ ਸਫਲ ਹੋ ਗਈ ਕੀਤਾ ਹੋਇਆ ਸਦਸਨ ਸਫਲ ਹੋਇਆ ਕਿਉਂਕਿ ਬੁਥੇਰੇਆਂ ਤਾਂ ਉਮੀਦ ਨਹੀਂ ਹੈ ਇਹ ਵੀ ਮੈਂ ਅਜ ਕੋ ਨਾ بڑے بڑے ਅਵਤਾਰੀ ਪਰਿਸ਼ਾਨੇ ਯਤਨ ਕੀਤੇ ਨੇ ਬੜੇ ਬੜੇ ਸੰਤ ਜਨਾਂ ਨੇ ਯਤਨ ਕੀਤੇ ਨੇ ਮਨੁੱਖ ਜ਼ਮੀਨ ਦੇ ਚੀ ਲਬਦਾ ਰਹਿ ਜਾਂਦਾ ਬਾਹਰ ਹੀ ਲਬਦਾ ਰਹਿੰਦਾ ਆਪਣੇ ਅੰਦਰ ਝਾਤ ਨਹੀਂ ਮਾਰਦਾ ਮੈਂ ਇੱਕ ਦਫਾ ਫਿਰ ਦੋਹਰਾਵਾਂ ਪਦਾਰਥ ਲਬਣਾ ਹੈ ਬਾਹਰੋਂ ਲਬਣਾ ਪੈਗਾ ਲਬਣਾ ਚਾਹੀਦਾ ਹੈ ਪਰਮਾਤਮਾ ਲਬਣਾ ਹੈ ਅੰਦਰੋਂ ਲਬਣਾ ਪੈਗਾ ਬਾਹਰੋਂ ਨਹੀਂ ਮਿਟੇ ਬਾਹਰ ਟੋਲੇ ਸੋ ਭਰਮ ਬੁਲਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਕਾਹੇ ਰੇ ਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਜ ਬੜੀ ਕੀਮਤੀ ਬੰਤੀ ਤਨ ਮੇ ਮਨਵਾ ਮਨ ਮੇ ਸਾਚਾ ਸੋ ਸਾਚਾ ਮਨ ਸਾਚੇ ਰਾਚਾ ਤਨ ਦੇ ਚ ਮਨ ਹੈ ਮਨ ਦੇ ਚ ਸੱਚ ਹੈ ਤਨ ਦੇ ਚ ਮਨ ਹੈ ਮਨ ਦੇ ਚ ਪਰਮਾਤਮਾ ਹੈ ਖੋਜ ਕਰੋ ਔਰ ਜਿ ਦਿਨ ਖੋਜ ਕਰਦੇ ਹਾਂ ਉਸ ਦਿਨ ਫਿਰ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਇੱਥੇ ਹੀ ਸਮਾਪਤੀ ਹੈ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੋਲ ਸੁਭ ਦੀ ਸ਼ਮਾ ਵਾਇ ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ